ਹੈਲੋ, ਨਮਸਕਾਰ ਦੋਸਤੋ, ਕੀ ਹਾਲ ਚਾਲ ਆਪਣਾ? ਠੀਕ ਠਾਕ ਹੋ ਸਾਰੇ ਜਣੇ? ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ ਨਵੀਂ ਰਿਕਰੂਟਮੈਂਟ ਨਿਕਲੀ ਹੈ, ਜਿਸ ਵਿੱਚ ਮਾਲੀ, ਪੇਂਟਰ ਔਰ ਕਾਰਪੈਂਟਰ ਦੀ ਹੈਗੀ ਹੈ। ਇਸ ਵਿੱਚ ਜਿਹੜਾ ਹੈ ਸਿੱਧਾ ਇੰਟਰਵਿਊ ਹੋਣਾ ਹੈ। ਸਾਰਾ ਪ੍ਰੋਸੈਸ ਕਿੱਦਾਂ ਜਾਣਾ ਹੈਗਾ, ਕਿਹੜਾ ਕਿਹੜਾ ਕੈਂਡੀਡੇਟ ਅਪਲਾਈ ਕਰ ਸਕਦਾ, ਜਿਹੜਾ ਵੀ ਅ, ਨਜ਼ਦੀਕ ਦਾ ਹੈਗਾ ਆਪਣਾ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਦੇ ਵਿੱਚ ਹੈ, ਜਿਹੜਾ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦਾ ਹੈ, ਅਪਲਾਈ ਕਰ ਸਕਦਾ ਹੈ। ਇਸ ਵਿੱਚ ਜਿਹੜੀ ਪੋਸਟ ਹੈ, ਮਾਲੀ, ਪੇਂਟਰ ਔਰ ਕਾਰਪੈਂਟਰ ਦੀ ਹੈ। ਇਸ ਸੰਬੰਧੀ ਅਸੀਂ ਜਾਣਾਂਗੇ ਕਿਆ ਕੁਆਲੀਫਿਕੇਸ਼ਨ ਹੈ, ਸਾਰੀ ਜਾਣਕਾਰੀ ਇਸ ਵੀਡੀਓ 'ਚ ਦਵਾਂਗਾ। ਜਿਹੜਾ ਕੈਂਡੀਡੇਟ ਵੀ ਅ, ਇਸ ਕੁਆਲੀਫਿਕੇਸ਼ਨ ਨੂੰ, ਐਲੀਜੀਬਿਲਟੀ ਨੂੰ ਪੂਰਾ ਕਰਦਾ ਹੈ, ਭਰ ਸਕਦਾ ਹੈ ਔਰ ਜਿਹੜਾ ਵੀ ਭਰਨਾ ਚਾਹੁੰਦਾ ਹੈ, ਜਿਹੜਾ ਅਪਲਾਈ ਕਰ ਸਕਦਾ ਹੈ। ਕਿਵੇਂ ਅਪਲਾਈ ਕਰਨਾ, ਸਾਰੀ ਜਾਣਕਾਰੀ ਜਿਹੜੀ ਹੈ ਇਸ ਵੀਡੀਓ 'ਚ ਦਵਾਂਗਾ। ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਪਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਬੈਲ ਆਈਕਨ ਜਿਹੜਾ ਹੈ ਔਨ ਕਰ ਲਿਓ, ਤਾਂ ਕਿ ਜਿੰਨੀ ਵੀ ਇਨਫੋਰਮੇਸ਼ਨ ਜੇ ਇਸ ਦੇ ਰਿਲੇਟਡ ਜਾਂ ਇਸ ਤੇ ਨਵੀਂ ਰਿਕਰੂਟਮੈਂਟਾਂ ਦੀ ਜਾਣਕਾਰੀ ਆਊਗੀ, ਤਾਂ ਤਾਂ ਕਿ ਇਸ ਜਿਹੜੀ ਹੈ ਸਭ ਤੋਂ ਪਹਿਲੇ ਜਿਹੜੇ ਤੁਹਾਨੂੰ ਜਿਹੜਾ ਮਿਲ ਸਕੇ। ਇਸ ਵਿੱਚ ਜਿਹੜੀ ਹੈ Higher Education Institute Society, non ਸਰਕਾਰੀ ਸੁਸਾਇਟੀ, ਪ੍ਰਿੰਸੀਪਲ ਸਰਕਾਰੀ ਕਾਲਜ ਹੁਸ਼ਿਆਰਪੁਰ ਵਾਕ ਇਨ ਇੰਟਰਵਿਊ ਨਿਕਲਿਆ ਹੋਇਆ ਹੈ, ਜਿਸ ਵਿੱਚ ਜਿਹੜੀ ਹੈ ਅ, ਪੂਰੀ ਤਰ੍ਹਾਂ ਅਰਜ਼ੀ ਆਧਾਰ ਤੇ ਫਿਕਸ ਰੇਟਾਂ ਦੇ ਹੇਠ ਲਿਖੇ ਵਰਕਰਾਂ ਲਈ ਵਾਕ ਇਨ ਇੰਟਰਵਿਊ ਮਿਤੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਸਮਾਂ ਦਸ ਵਜੇ ਸਵੇਰੇ ਕਾਲਜ ਅ, ਦਫ਼ਤਰ ਵਿਖੇ ਹੋਵੇਗੀ। ਇਹ ਕਰਮਚਾਰੀ ਨਿਰੋਲ ਕੱਚੇ ਆਧਾਰ ਤੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਅਧੀਨ ਕੰਮ ਕਰਨਗੇ ਅਤੇ ਇਹਨਾਂ ਦੇ ਪੱਕੇ ਹੋਣ ਦੇ ਲਈ ਕੋਈ ਦਾਅਵਾ ਨਹੀਂ ਹੋਵੇਗਾ। ਹਜੇ ਪੱਕੇ ਜਾਣ ਦਾ ਕੋਈ ਦਾਅਵਾ ਨਹੀਂ ਹੈ, ਕੱਲ੍ਹ ਨੂੰ ਕਰਨ ਦੇਣਗੇ, ਉਹ ਉਹਨਾਂ ਦਾ ਜਿਹੜਾ ਅਲੱਗ ਪ੍ਰੋਸੀਜਰ ਹੈਗਾ। ਇਸ ਵਿੱਚ ਅਸਾਮੀ ਦਾ ਨਾਮ ਪੇਂਟਰ ਹੈਗੀ ਹੈ ਪਹਿਲੀ ਪੋਸਟ, ਜਿਸ ਵਿੱਚ ਇੱਕ ਪੋਸਟ ਹੈਗੀ ਹੈ। ਤਰਖਾਣ ਜਿਸ ਕਾਰਪੈਂਟਰ ਦੀ ਹੈਗੀ, ਇੱਕ ਪੋਸਟ ਹੈਗੀ ਹੈ। ਮਾਲੀ ਹੈਗਾ, ਇੱਕ ਪੋਸਟ ਹੈ ਔਰ ਸਫਾਈ ਹੈ ਕਰਮਚਾਰੀ ਹੈ, ਇੱਕ ਪੋਸਟ ਹੈ। ਸੈਲਰੀ ਦਾ ਨਹੀਂ ਦਿੱਤਾ ਪਿਆ। ਜੋ ਵੀ ਫਿਕਸ ਰੇਟ ਹੈਗੇ ਆ ਇਹਨਾਂ ਦੇ ਗੌਰਮੈਂਟ ਦੇ, ਉਸ ਹਿਸਾਬ ਨਾਲ ਜਿਹੜਾ ਦਸ ਬਾਰਾਂ ਹਜ਼ਾਰ ਜਾਂ ਜੋ ਵੀ ਹੁੰਦਾ ਹੈ, ਉਹ ਮਿਲੂਗਾ, ਠੀਕ ਹੈ ਜੀ। ਬਾਕੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਸ ਦਾ ਇੰਟਰਵਿਊ ਹੋਣਾ ਤੇ ਆਪਣੇ ਕੁਆਲੀਫਿਕੇਸ਼ਨ ਦੋ ਡਾਕੂਮੈਂਟ ਲੈ ਕੇ ਨਾਲ ਨਾਲ ਕੀ ਕੀ ਲੈ ਕੇ ਜਾਣਾ, ਸਾਰੀ ਵੀਡੀਓ ਦੇਖ ਲਿਓ। ਰਿਪੋਰਟਿੰਗ ਟਾਈਮ ਜਿਹੜਾ ਦਸ ਵਜੇ ਹੈ ਔਰ college office principal government college ਜਿਹੜਾ ਹੁਸ਼ਿਆਰਪੁਰ ਦੇ ਜਿਹੜਾ ਹੈ, ਦਸ ਵਜੇ ਅੱਠ ਜੁਲਾਈ ਨੂੰ ਜਿਹੜਾ ਹੈ ਇੰਟਰਵਿਊ ਹੋਣਾ ਹੈਗਾ, ਠੀਕ ਹੈ। ਵੈਕੈਂਸੀ ਤੁਹਾਨੂੰ ਦੱਸ ਹੀ ਦਿੱਤੀ ਹੈ ਮੈਂ ਨਾ। ਪੇਂਟਰ ਇੱਕ, ਕਾਰਪੈਂਟਰ, ਤਰਖਾਣ ਇੱਕ, ਗਾਰਡਨ ਮਾਲੀ ਇੱਕ, ਕਲੀਨਰ ਸਫਾਈ ਕਰਮਚਾਰੀ ਦੀ ਇੱਕ, ਠੀਕ ਹੈ ਜੀ। ਇਸ ਵਿੱਚ ਜਿਹੜਾ ਹੈ ਆਪਣਾ ਰਿਜ਼ਿਊਮ ਲੈ ਕੇ ਜਾਣਾ, ਬਾਇਓਡਾਟਾ, ਲੇਟੈਸਟ ਰਿਜ਼ਿਊਮ, ਉਹ 'ਚੋਂ ਬਾਇਓਡਾਟਾ ਨਾਲ ਐਕਸਪੀਰੀਅੰਸ ਲਗਾ ਦਿਓ ਤੇ ਫੋਟੋ ਕਾਪੀਜ਼ ਅਗਰ ਕੁਆਲੀਫਿਕੇਸ਼ਨ ਜਿਹੜਾ ਅੱਠਵੀਂ, ਦਸਵੀਂ ਜੋ ਵੀ ਆ, ਤੁਸੀਂ ਉਹ ਲਗਾ ਦਿਓ, ਠੀਕ ਹੈ। ਤਾਂ ਪਾਸਪੋਰਟ ਸਾਈਜ਼ ਫੋਟੋਗ੍ਰਾਫ ਆਪਣੀ ਲੈ ਜਿਓ, ਹਨਾ, ਤਾਂ ਨਾਲ ਉਹਦੇ ਰਿਜ਼ਿਊਮ ਤੇ ਲਗਾ ਦਿਓ ਤੇ ਨਾਲ ਇੱਕ ਆਧਾਰ ਕਾਰਡ ਆਪਣਾ ਨਾਲ ਲੈ ਲੈ ਜਿਓ। ਬਾਕੀ ਤੁਸੀਂ ਕੰਟੈਕਟ ਕਰਨਾ ਉੱਥੇ ਜਿਹੜਾ ਬੰਦਾ ਹੈਗਾ ਮੈਂਬਰ ਸੈਕਟਰੀ ਦੇ ਨਾਲ ਜਿਹੜਾ ਹੈ Higher Education Institute Society ਜਿਹੜਾ ਹੈ, ਉਹਨਾਂ ਨੂੰ ਕੰਟੈਕਟ ਕਰ ਸਕਦੇ, ਜਿਸ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਛਿਆਲੀ ਪੰਜ ਸੌ ਪੰਜਾਹ ਸੈਂਤੀ ਤੇ ਹੈਗਾ। ਤੁਸੀਂ ਜਿਹੜਾ ਕਰ ਸਕਦੇ ਹੋ। ਅੱਠ ਜੁਲਾਈ ਜਿਹੜਾ ਹੈ ਇੰਟਰਵਿਊ ਦਾ ਇੰਟਰਵਿਊ ਆ। ਜਿਹੜੇ ਕੈਂਡੀਡੇਟ ਐਲੀਜੀਬਿਲਟੀ ਨੂੰ ਪੂਰਾ ਕਰਦੇ ਹਨ, ਉਹ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ। ਬਾਕੀ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਿਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਬੈਲ ਆਈਕਨ ਜ਼ਰੂਰ ਔਨ ਕਰ ਦਿਓ, ਤਾਂ ਕਿ ਜਿੰਨੀਆਂ ਵੀ ਨਵੀਆਂ ਇਨਫੋਰਮੇਸ਼ਨ ਆਉਂਦੀਆਂ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਬਾਕੀ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਸਕਦੇ ਜਿਹੜਾ ਵੀ ਅਪਲਾਈ ਕਰਨਾ ਚਾਹੁੰਦਾ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ। ਬਾਕੀ ਧੰਨਵਾਦ ਦੋਸਤੋ।